ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪ ਦੇ YouTube channel Ambedkar Point ਦੇ ਵਿੱਚ। ਇੱਕ ਵਾਰ ਫਿਰ ਤੋਂ ਪੰਜਾਬੀ ਸੱਭਿਆਚਾਰ, ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੁਝ ਮਹੱਤਵਪੂਰਨ ਪ੍ਰਸ਼ਨ ਉੱਤਰ ਲੈ ਕੇ ਹਾਜ਼ਰ ਹਾਂ ਔਰ ਸ਼ੁਰੂ ਕਰਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦਾ ਪਹਿਲਾ ਪ੍ਰਸ਼ਨ। ਤਾਂ ਆਮ ਸਮਝ ਨਾਲ ਸੰਬੰਧਿਤ ਸ਼ਬਦ ਜਾਂ ਨਾਮਕਰਨ, ਠੀਕ ਹੈ ਜੀ। ਕਿ ਆਪਣਾ ਪਹਿਲਾ ਪ੍ਰਸ਼ਨ ਹੈ, ਕੱਪੜੇ ਸਿਉਣ ਵਾਲੇ ਦਾ ਨਾਮਕਰਨ ਕੀ ਹੈ? ਕੱਪੜੇ ਸਿਉਣ ਵਾਲੇ ਦਾ ਨਾਮਕਰਨ ਕੀ ਹੈ? ਤਾਂ ਉਸ ਨੂੰ ਦਰਜੀ ਕਿਹਾ ਜਾਂਦਾ ਹੈ। ਠੀਕ ਹੈ ਜੀ, ਦਰਜੀ ਕੱਪੜੇ ਸਿਉਣ ਦਾ ਕਿੱਤਾ ਹੈ ਉਸਦਾ ਔਰ ਉਸ ਨੂੰ ਦਰਜੀ ਕਿਹਾ ਜਾਂਦਾ ਹੈ। ਨੈਕਸਟ ਦੇਖੋ, ਸੋਨੇ ਚਾਂਦੀ ਦੇ ਗਹਿਣੇ ਬਣਾਉਣ ਵਾਲੇ ਦਾ ਨਾਮਕਰਨ ਕੀ ਹੈ? ਸੋਨੇ ਚਾਂਦੀ ਦੇ ਗਹਿਣੇ ਬਣਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਸੁਨਿਆਰਾ ਕਿਹਾ ਜਾਂਦਾ ਹੈ। ਨੈਕਸਟ ਪ੍ਰਸ਼ਨ ਹੈ ਆਪਣਾ, ਮਠਾਈ ਬਣਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਮਠਾਈ ਬਣਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਹਲਵਾਈ। ਨੈਕਸਟ ਪ੍ਰਸ਼ਨ ਹੈ, ਉਹ ਥਾਂ ਜਿੱਥੇ ਪਹਿਲਵਾਨ ਕੁਸ਼ਤੀ ਲੜਦੇ ਹਨ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਅਖਾੜਾ। ਠੀਕ ਹੈ ਜੀ, ਅਖਾੜਾ। ਅਗਲਾ ਪ੍ਰਸ਼ਨ ਹੈ ਆਪਣੇ ਕੋਲੇ, ਰੱਬ ਨੂੰ ਮੰਨਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਰੱਬ ਨੂੰ ਮੰਨਣ ਵਾਲੇ ਨੂੰ ਕੀ ਕਿਹਾ ਜਾਂਦਾ? ਆਸਤਕ। ਠੀਕ ਹੈ ਜੀ। ਨੈਕਸਟ ਪ੍ਰਸ਼ਨ ਹੈ, ਰੱਬ ਨੂੰ ਨਾ ਮੰਨਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਨਾਸਤਿਕ। ਰੱਬ ਨੂੰ ਮੰਨਣ ਵਾਲੇ ਨੂੰ ਆਸਤਿਕ, ਰੱਬ ਨੂੰ ਨਾ ਮੰਨਣ ਵਾਲੇ ਨੂੰ ਨਾਸਤਿਕ। ਪਤੀ ਦੇ ਵੱਡੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਪਤੀ ਦੇ ਵੱਡੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਹਿੰਦੇ ਨੇ ਜੇਠ। ਠੀਕ ਹੈ ਜੀ, ਜੇਠ। ਔਰਤਾਂ ਆਪਣੇ ਪਤੀ ਦੇ ਵੱਡੇ ਭਰਾ ਨੂੰ ਜੇਠ ਕਹਿੰਦੀਆਂ ਹਨ। ਨੈਕਸਟ ਪ੍ਰਸ਼ਨ ਦੇਖੋ, ਪਤੀ ਦੇ ਛੋਟੇ ਭਰਾ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਸ ਨੂੰ ਕਿਹਾ ਜਾਂਦਾ ਹੈ ਦਿਓਰ। ਠੀਕ ਹੈ ਜੀ, ਪਤੀ ਦੇ ਵੱਡੇ ਭਰਾ ਨੂੰ ਜੇਠ ਅਤੇ ਛੋਟੇ ਭਰਾ ਨੂੰ ਦਿਓਰ। ਨੈਕਸਟ ਹੈ ਕਿ ਜੇਠ ਦੀ ਵਹੁਟੀ ਭਾਵ ਘਰਵਾਲੀ ਨੂੰ ਕੀ ਕਿਹਾ ਜਾਂਦਾ? ਜੇਠਾਣੀ। ਪਤੀ ਦੀ ਭੈਣ ਨੂੰ ਕੀ ਕਿਹਾ ਜਾਂਦਾ ਹੈ? ਨਨਾਣ ਜਾਂ ਫਿਰ ਨਣਦ। ਠੀਕ ਹੈ ਜੀ, ਨਨਾਣ ਜਾਂ ਨਣਦ। ਦਿਓਰ ਦੀ ਵਹੁਟੀ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਦਰਾਣੀ। ਠੀਕ ਹੈ ਜੀ, ਦਰਾਣੀ। ਜਿਸ ਦੇ ਮਾਂ ਪਿਓ ਨਾ ਹੋਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਯਤੀਮ। ਜੋ ਜ਼ਖਮ ਸੱਜਰਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਜੋ ਜ਼ਖਮ ਸੱਜਰਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਅੱਲਾ, ਅੱਲਾ ਜ਼ਖਮ। ਠੀਕ ਹੈ ਜੀ। ਨੈਕਸਟ ਦੇਖੋ, ਜਿਸ ਸਾਲ ਮੀਂਹ ਨਾ ਪਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਔੜ। ਠੀਕ ਹੈ, ਜਿਸ ਸਾਲ ਮੀਂਹ ਨਾ ਪਵੇ, ਉਸ ਨੂੰ ਕਿਹਾ ਜਾਂਦਾ ਔੜ।
ਜਿਹੜੇ ਆ ਪੈਸੇ ਨਾ ਖਰਚ ਕਰਨ ਵਿੱਚ ਸੂਮਪਣਾ ਕਰੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਜਿਹੜਾ ਪੈਸੇ ਨਾ ਖਰਚ ਕਰਨ ਵਿੱਚ ਸੂਮਪਣਾ ਕਰੇ, ਉਸ ਨੂੰ ਕੀ ਕਿਹਾ ਜਾਂਦਾ? ਕੰਜੂਸ। ਨੈਕਸਟ ਦੇਖੋ, ਜਿੱਥੇ ਸਿੱਕੇ ਘੜੇ ਜਾਂਦੇ ਹਨ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਟਕਸਾਲ। ਟਕਸਾਲ ਦੇ ਵਿੱਚ ਸਿੱਕੇ ਬਣਾਏ ਜਾਂਦੇ ਨੇ, ਸਿੱਕੇ ਘੜੇ ਜਾਂਦੇ ਨੇ। ਠੀਕ ਹੈ ਜੀ, ਇੰਗਲਿਸ਼ ਦੇ ਵਿੱਚ ਮਿੰਟ ਕਹਾਂਗੇ ਇਸ ਨੂੰ। ਜਿਸ ਜ਼ਮੀਨ 'ਤੇ ਕੁਛ ਨਾ ਉੱਗੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਬੰਜਰ। ਜਿਹੜੀ ਜ਼ਮੀਨ 'ਤੇ ਕੁਝ ਨਾ ਉੱਗੇ, ਘਾਹ ਵੀ ਨਾ ਉੱਗੇ, ਉਸ ਨੂੰ ਬੰਜਰ ਕਿਹਾ ਜਾਂਦਾ। ਅੱਗੇ ਦੇਖੋ, ਪਿੰਡ ਦੀ ਸਾਂਝੀ ਥਾਂ ਨੂੰ ਕੀ ਕਿਹਾ ਜਾਂਦਾ ਹੈ? ਪਿੰਡ ਦੀ ਸਾਂਝੀ ਥਾਂ ਨੂੰ ਕੀ ਕਿਹਾ ਜਾਂਦਾ ਹੈ? ਸ਼ਾਮਲਾਟ। ਪਿੰਡ ਦੀ ਸਾਂਝੀ ਥਾਂ ਨੂੰ ਸ਼ਾਮਲਾਟ ਕਿਹਾ ਜਾਂਦਾ ਹੈ। ਨੈਕਸਟ ਹੈ, ਹੋਰਾਂ ਦਾ ਭਲਾ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਹੋਰਾਂ ਦਾ ਭਲਾ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਪਰਉਪਕਾਰੀ। ਠੀਕ ਹੈ ਜੀ, ਜਿਹੜਾ ਹੋਰਾਂ ਦਾ ਭਲਾ ਕਰੇ, ਉਸ ਨੂੰ ਪਰਉਪਕਾਰੀ ਕਿਹਾ ਜਾਂਦਾ ਹੈ। ਮਜ਼ਦੂਰੀ ਦਿੱਤੇ ਬਿਨਾਂ ਕੰਮ ਕਰਾਉਣ ਨੂੰ ਕੀ ਕਿਹਾ ਜਾਂਦਾ ਹੈ? ਮਜ਼ਦੂਰੀ ਦਿੱਤੇ ਬਿਨਾਂ ਕੰਮ ਕਰਾਉਣ ਨੂੰ ਕੀ ਕਿਹਾ ਜਾਂਦਾ ਹੈ? ਬਗਾਰ। ਠੀਕ ਹੈ ਜੀ, ਮਜ਼ਦੂਰੀ ਦਿੱਤੇ ਬਿਨਾਂ ਕੰਮ ਕਰਾਉਣ ਨੂੰ ਬਗਾਰ ਕਹਿੰਦੇ ਨੇ। ਚੂੜੀਆਂ ਵੇਚਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਚੂੜੀਆਂ ਵੇਚਣ ਵਾਲੇ ਨੂੰ ਵਣਜਾਰਾ ਕਿਹਾ ਜਾਂਦਾ ਹੈ। ਮਜ਼ਦੂਰੀ ਦਿੱਤੇ ਬਿਨਾਂ ਕੰਮ ਕਰਵਾਉਣ ਨੂੰ ਬਗਾਰ। ਜੋ ਅੱਜ ਕੱਲ੍ਹ ਦੇ ਸਮੇਂ ਦਾ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਹਿੰਦੇ ਨੇ ਅਜੋਕਾ। ਠੀਕ ਹੈ, ਅਜੋਕਾ। ਸਾਰਿਆਂ ਦੀ ਇੱਕੋ ਰਾਏ ਨੂੰ ਕੀ ਕਿਹਾ ਜਾਂਦਾ ਹੈ? ਸਾਰਿਆਂ ਦੀ ਇੱਕੋ ਰਾਏ ਨੂੰ ਕਿਹਾ ਜਾਂਦਾ ਹੈ ਸਰਬਸੰਮਤੀ। ਠੀਕ ਹੈ ਜੀ, ਸਰਬਸੰਮਤੀ। ਯੋਧਿਆਂ ਦੀ ਮਹਿਮਾ ਵਿੱਚ ਲਿਖੀ ਗਈ ਵਰਤਾਂਤਿਕ ਕਵਿਤਾ ਨੂੰ ਕੀ ਕਿਹਾ ਜਾਂਦਾ ਹੈ? ਯੋਧਿਆਂ ਦੀ ਮਹਿਮਾ ਵਿੱਚ ਲਿਖੀ ਗਈ ਵਰਤਾਂਤਿਕ ਕਵਿਤਾ ਨੂੰ ਕੀ ਕਿਹਾ ਜਾਂਦਾ ਹੈ? ਵਾਰ। ਜਿਹੜਾ ਕਿਸੇ ਦੀ ਕੀਤੀ ਹੋਈ ਨੇਕੀ ਨਾ ਜਾਣੇ, ਉਸ ਨੂੰ ਕਿਹਾ ਜਾਂਦਾ ਹੈ ਅਕਿੱਤਰਗਣ। ਠੀਕ ਹੈ ਜੀ, ਜਿਹੜਾ ਕਿਸੇ ਦੀ ਕੀਤੀ ਹੋਈ ਨੇਕੀ ਨੂੰ ਨਾ ਜਾਣੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਅਕਿੱਤਰਗਣ। ਨੈਕਸਟ ਦੇਖੋ, ਉਹ ਪਾਠ ਜੋ ਆਰੰਭ ਤੋਂ ਲੈ ਕੇ ਅੰਤ ਤੱਕ ਅਰੁਕ ਹੋਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਹ ਪਾਠ ਜੋ ਆਰੰਭ ਤੋਂ ਲੈ ਕੇ ਅੰਤ ਤੱਕ ਅਰੁਕ ਹੋਵੇ, ਉਸ ਨੂੰ ਕਿਹਾ ਜਾਂਦਾ ਹੈ ਅਖੰਡ ਪਾਠ। ਅਖੰਡ ਪਾਠ। ਨੈਕਸਟ ਹੈ, ਜਿਹੜੀ ਫਸਲ ਸਮੇਂ ਤੋਂ ਪਹਿਲਾਂ ਬੀਜੀ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਅਗੇਤੀ। ਠੀਕ ਹੈ, ਅਗੇਤੀ। ਸਮੇਂ ਤੋਂ ਪਹਿਲਾਂ ਬੀਜੀ ਜਾਵੇ ਜਿਹੜੀ ਫਸਲ, ਉਹਨੂੰ ਅਗੇਤੀ ਕਿਹਾ ਜਾਂਦਾ। ਬਹੁਤ ਵਧਾ ਚੜ੍ਹਾ ਕੇ ਕੀਤੀ ਗਈ ਗੱਲ ਨੂੰ ਕੀ ਕਿਹਾ ਜਾਂਦਾ ਹੈ? ਬਹੁਤ ਵਧਾ ਚੜ੍ਹਾ ਕੇ ਕੀਤੀ ਗੱਲ ਨੂੰ ਕੀ ਕਿਹਾ ਜਾਂਦਾ ਹੈ? ਅਤਕਥਨੀ। ਠੀਕ ਹੈ ਜੀ, ਅਤਕਥਨੀ। ਹੀਰੇ ਜਵਾਹਰਾਤ ਦਾ ਵਪਾਰ ਕਰਨ ਵਾਲੇ ਨੂੰ ਕਿਹਾ ਜਾਂਦਾ ਹੈ ਜੌਹਰੀ।
ਸੋਨੇ ਅਤੇ ਚਾਂਦੀ ਦਾ ਵਪਾਰ ਕਰਨ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਸਰਾਫ। ਠੀਕ ਹੈ ਜੀ। ਸੋਨੇ ਅਤੇ ਚਾਂਦੀ ਦੇ ਗਹਿਣੇ ਬਣਾਉਣ ਵਾਲੇ ਨੂੰ ਸੁਨਿਆਰਾ ਔਰ ਸੋਨੇ ਚਾਂਦੀ ਦਾ ਵਪਾਰ ਕਰਨ ਵਾਲੇ ਨੂੰ ਸਰਾਫ। ਲੋਕਾਂ ਨੂੰ ਵਿਆਜ 'ਤੇ ਰੁਪਈਆ ਦੇਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਸ਼ਾਹ। ਲੋਕਾਂ ਨੂੰ ਜਿਹੜਾ ਵਿਆਜ ਦੇ ਉੱਪਰ ਰੁਪਈਆ ਦਿੰਦਾ ਹੈ, ਉਸ ਨੂੰ ਸ਼ਾਹ ਕਿਹਾ ਜਾਂਦਾ ਹੈ। ਨੈਕਸਟ ਦੇਖੋ, ਉਹ ਥਾਂ ਜਿੱਥੇ ਮੁਰਦਿਆਂ ਨੂੰ ਸਾੜਿਆ ਜਾਂਦਾ ਹੈ, ਉਹ ਥਾਂ ਜਿੱਥੇ ਮੁਰਦਿਆਂ ਨੂੰ ਸਾੜਿਆ ਜਾਂਦਾ ਹੈ, ਉਹ ਸ਼ਮਸ਼ਾਨ ਘਾਟ ਕਹਾਉਂਦੀ ਹੈ। ਸ਼ਮਸ਼ਾਨ ਘਾਟ ਕਿਹਾ ਜਾਂਦਾ ਹੈ ਉਸ ਥਾਂ ਨੂੰ। ਨੈਕਸਟ ਦੇਖੋ, ਉਹ ਥਾਂ ਜਿੱਥੇ ਮੁਰਦਿਆਂ ਨੂੰ ਦਫਨਾਇਆ ਜਾਂਦਾ ਹੈ, ਉਸ ਨੂੰ ਕੀ ਕਿਹਾ ਜਾਂਦਾ? ਕਬਰਸਤਾਨ। ਜਿੱਥੇ ਮੁਰਦਿਆਂ ਨੂੰ ਸਾੜਿਆ ਜਾਂਦਾ ਸ਼ਮਸ਼ਾਨ ਘਾਟ, ਜਿੱਥੇ ਦਫਨਾਇਆ ਜਾਂਦਾ ਕਬਰਸਤਾਨ। ਗੁੱਝੇ ਭੇਦਾਂ ਨੂੰ ਲੁਕਾਉਣ ਵਾਲੇ ਨੂੰ ਕੀ ਕਿਹਾ ਜਾਂਦਾ ਹੈ? ਤਾਂ ਉਸ ਨੂੰ ਕਿਹਾ ਜਾਂਦਾ ਹੈ, ਸੌਰੀ, ਲੱਭਣ ਵਾਲੇ ਨੂੰ, ਗੁੱਝੇ ਭੇਦਾਂ ਨੂੰ ਲੱਭਣ ਵਾਲੇ ਨੂੰ ਕੀ ਕਿਹਾ ਜਾਂਦਾ? ਸੂਹੀਆ। ਠੀਕ ਹੈ ਜੀ, ਸੂਹੀਆ ਕਿਹਾ ਜਾਂਦਾ, ਸੂਹ ਲੈ ਕੇ ਆਉਣ ਵਾਲਾ। ਕਿਸੇ ਭੇਦ ਦੇ ਬਾਰੇ ਵਿੱਚ ਜਾਣਕਾਰੀ ਲੈ ਕੇ ਆਉਣ ਵਾਲੇ ਨੂੰ ਸੂਹੀਆ ਕਿਹਾ ਜਾਂਦਾ ਹੈ। ਉਹ ਕੁੜੀ ਜਿਸ ਦਾ ਪਤੀ ਨਿੱਕੀ ਉਮਰ ਵਿੱਚ ਮਰ ਗਿਆ ਹੋਵੇ, ਉਹ ਕੁੜੀ ਜਿਸ ਦਾ ਪਤੀ ਨਿੱਕੀ ਉਮਰ 'ਚ ਮਰ ਗਿਆ ਹੋਵੇ, ਬਾਲ ਵਿਧਵਾ। ਠੀਕ ਹੈ ਜੀ, ਬਾਲ ਵਿਧਵਾ ਹੋ ਗਈ ਉਹ ਜਿਸ ਦਾ ਪਤੀ ਨਿੱਕੀ ਉਮਰ ਦੇ ਵਿੱਚ ਮਰ ਗਿਆ। ਉਹ ਆਦਮੀ ਜਿਹੜਾ ਇੱਕ ਥਾਂ 'ਤੇ ਨਾ ਟਿਕਣ ਵਸਣ ਵਾਲੇ ਹੋਣ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਉਹ ਆਦਮੀ ਜਿਹੜੇ ਇੱਕ ਥਾਂ 'ਤੇ ਨਾ ਟਿਕਣ ਵਸਣ ਵਾਲੇ ਹੋਣ, ਉਹਨਾਂ ਨੂੰ ਕੀ ਕਿਹਾ ਜਾਂਦਾ? ਟੱਪਰੀ ਵਾਸੀ। ਠੀਕ ਹੈ ਜੀ, ਟੱਪਰਵਾਸ ਕਿਹਾ ਜਾਂਦਾ। ਉਹਨਾਂ ਦਾ ਕੋਈ ਥਾਂ ਟਿਕਾਣਾ ਨਹੀਂ ਹੁੰਦਾ। ਅੱਜ ਉਰੇ ਹੋ ਗਏ, ਉਰੇ ਡੇਰੇ ਲਾ ਲਏ, ਕੱਲ੍ਹ ਨੂੰ ਉਸ ਜਗ੍ਹਾ ਨੂੰ ਛੱਡ ਕੇ ਕਿਸੇ ਹੋਰ ਜਗ੍ਹਾ 'ਤੇ ਡੇਰੇ ਲਾ ਲਏ, ਤਾਂ ਉਹਨਾਂ ਨੂੰ ਟੱਪਰੀ ਵਾਸੀ ਕਿਹਾ ਜਾਂਦਾ, ਟੱਪਰਵਾਸ। ਉਹ ਥਾਂ ਜਿੱਥੇ ਘੋੜੇ ਬੱਝਦੇ ਹੋਣ, ਉਸ ਨੂੰ ਕਿਹਾ ਜਾਂਦਾ ਹੈ, ਜਿੱਥੇ ਘੋੜੇ ਬੰਨ੍ਹੇ ਜਾਂਦੇ ਹਨ, ਉਸ ਨੂੰ ਕਿਹਾ ਜਾਂਦਾ ਹੈ ਤਬੇਲਾ, ਅਸਤਬਲ। ਨੈਕਸਟ ਦੇਖੋ, ਚਰਖਾ ਕੱਤਣ ਵਾਲੀਆਂ ਕੁੜੀਆਂ ਦੇ ਇਕੱਠ ਨੂੰ ਕੀ ਕਿਹਾ ਜਾਂਦਾ ਹੈ? ਇਸ ਨੂੰ ਕਿਹਾ ਜਾਂਦਾ ਹੈ ਜੀ ਤਰਿੰਜਣ। ਚਰਖਾ ਕੱਤਣ ਵਾਲੀਆਂ ਕੁੜੀਆਂ ਦੇ ਇਕੱਠ ਨੂੰ ਤਰਿੰਜਣ ਕਿਹਾ ਜਾਂਦਾ ਹੈ। ਉਹ ਆਦਮੀ ਜਿਸ ਕੋਲ ਕਰਜ਼ਾ ਲਾਹੁਣ ਲਈ ਪੈਸੇ ਨਾ ਹੋਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਹੈ ਜੀ ਦਿਵਾਲੀਆ। ਉਹ ਆਦਮੀ ਜਿਸ ਕੋਲ ਕਰਜ਼ਾ ਲਾਹੁਣ ਦੇ ਲਈ ਪੈਸੇ ਨਾ ਹੋਣ, ਦਿਵਾਲੀਆ ਕਿਹਾ ਜਾਂਦਾ ਹੈ ਉਸ ਨੂੰ। ਨੈਕਸਟ ਦੇਖੋ, ਉਹ ਟਾਕਰਾ ਜਿਸ ਵਿੱਚ ਬਹੁਤਿਆਂ ਦਾ ਘਾਣ ਹੋ ਜਾਏ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਹ ਟਾਕਰਾ ਜਿਸ ਵਿੱਚ ਬਹੁਤਿਆਂ ਦਾ ਘਾਣ, ਮਤਲਬ ਕਿ ਬਹੁਤ ਲੋਕਾਂ ਮਾਰੇ ਜਾਣ, ਉਸ ਨੂੰ ਕੀ ਕਿਹਾ ਜਾਂਦਾ? ਉਸ ਨੂੰ ਕਿਹਾ ਜਾਂਦਾ ਹੈ ਜੀ ਘੱਲੂਘਾਰਾ। ਠੀਕ ਹੈ, ਘੱਲੂਘਾਰਾ ਕਿਹਾ ਜਾਂਦਾ ਉਸ ਨੂੰ।
ਉਹ ਥਾਂ ਜਿੱਥੇ ਚਾਰਾਂ ਪਾਸਿਓਂ ਵੱਲ ਰਾਸਤੇ ਨਿਕਲਦੇ ਹੋਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਹ ਥਾਂ ਜਿੱਥੇ ਚਾਰਾਂ ਪਾਸਿਆਂ ਨੂੰ ਰਾਸਤੇ ਨਿਕਲਦੇ ਹੋਣ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਸ ਨੂੰ ਕਿਹਾ ਜਾਂਦਾ ਚੁਰਸਤਾ। ਉਹ ਬੱਚਾ ਜਿਸ ਦੀ ਹਰ ਗੱਲ ਮੰਨੀ ਜਾਵੇ, ਉਸ ਨੂੰ ਕੀ ਕਿਹਾ ਜਾਂਦਾ ਹੈ? ਉਹ ਬੱਚਾ ਜਿਸ ਦੀ ਹਰ ਗੱਲ ਮੰਨੀ ਜਾਵੇ, ਉਸ ਨੂੰ ਕੀ ਕਿਹਾ ਜਾਵੇ? ਛਿੰਦਾ। ਠੀਕ ਹੈ ਜੀ, ਛਿੰਦਾ ਕਿਹਾ ਜਾਂਦਾ ਉਸ ਨੂੰ ਜਿਸ ਦੀ ਹਰ ਗੱਲ ਮੰਨੀ ਜਾਵੇ। ਜੰਝ ਦੇ ਘਰ ਪਹੁੰਚਣ ਤੇ ਮੁੰਡੇ ਦੇ ਦਰਵਾਜ਼ੇ ਤੇ ਕਿਹੜੀ ਰਸਮ ਕੀਤੀ ਜਾਂਦੀ ਹੈ? ਜੰਝ ਦੇ ਘਰ ਪਹੁੰਚਣ ਤੇ ਮੁੰਡੇ ਦੀ ਦਰਵਾਜ਼ੇ ਤੇ ਕਿਹੜੀ ਰਸਮ ਅਦਾ ਕੀਤੀ ਜਾਂਦੀ ਹੈ? ਤਾਂ ਇਹ ਪਾਣੀ ਵਾਰਨ ਦੀ ਰਸਮ ਕੀਤੀ ਜਾਂਦੀ ਹੈ। ਠੀਕ ਹੈ ਜੀ। ਨੈਕਸਟ ਦੇਖੋ, ਵਿਅਕਤੀ ਦੇ ਮਰਨ ਤੇ ਘਰ ਦੀਆਂ ਔਰਤਾਂ ਕੀ ਕਰਨ ਲੱਗਦੀਆਂ ਹਨ? ਵਿਅਕਤੀ ਦੇ ਮਰਨ ਤੇ ਘਰ ਦੀਆਂ ਔਰਤਾਂ ਕੀ ਕਰਨ ਲੱਗਦੀਆਂ ਹਨ? ਵੈਣ ਪਾਉਂਦੀਆਂ ਹਨ। ਵੈਣ ਪਾਉਂਦੀਆਂ ਹਨ ਜਦੋਂ ਕੋਈ ਘਰ ਦੇ ਵਿੱਚ ਮੌਤ ਹੋ ਜਾਵੇ। ਬੰਦੇ ਦੇ ਮਰਨ ਤੇ ਮਰਦ ਕਿੱਥੇ ਬੈਠਦੇ ਹਨ? ਬੰਦੇ ਦੇ ਮਰਨ ਤੇ ਮਰਦ ਕਿੱਥੇ ਬੈਠਦੇ ਹਨ? ਤਾਂ ਇਹ ਭੁੰਜੇ ਦਰੀ ਵਿਛਾ ਕੇ ਬੈਠਦੇ ਹਨ। ਠੀਕ ਹੈ ਜੀ, ਦਰੀ ਵਿਛਾ ਕੇ ਭੁੰਜੇ ਬੈਠ ਜਾਂਦੇ ਹਨ। ਅਰਥੀ ਕਿਸ ਲੱਕੜੀ ਦੀ ਤਿਆਰ ਕੀਤੀ ਜਾਂਦੀ ਹੈ? ਅਰਥੀ ਕਿਸ ਲੱਕੜੀ ਦੀ ਤਿਆਰ ਕੀਤੀ ਜਾਂਦੀ ਹੈ? ਤਾਂ ਇਹ ਬਾਂਸ ਜਾਂ ਬੇਰੀ ਦੀ ਤਿਆਰ ਕੀਤੀ ਜਾਂਦੀ ਹੈ। ਨੈਕਸਟ, ਮ੍ਰਿਤਕ ਦੀ ਚਿਤਾ ਨੂੰ ਲਾਂਬੂ ਕੌਣ ਲਾਉਂਦਾ ਹੈ? ਮ੍ਰਿਤਕ ਦੀ ਚਿਖਾ ਨੂੰ ਲਾਂਬੂ ਕੌਣ ਲਾਉਂਦਾ ਹੈ? ਤਾਂ ਇਹ ਲਾਉਂਦਾ ਹੈ ਜੀ ਵੱਡਾ ਪੁੱਤਰ। ਅਰਥੀ ਦਾ ਇੱਕ ਡੰਡਾ ਕੱਢ ਕੇ ਮੁਰਦੇ ਦੀ ਜਲ ਰਹੀ ਖੋਪੜੀ ਨੂੰ ਠਕੋਰਨ ਦੀ ਕਿਰਿਆ ਨੂੰ ਕੀ ਕਹਿੰਦੇ ਹਨ? ਅਰਥੀ ਦਾ ਇੱਕ ਡੰਡਾ ਕੱਢ ਕੇ ਮੁਰਦੇ ਦੀ ਜਲ ਰਹੀ ਖੋਪੜੀ ਨੂੰ ਠਕੋਰਨ ਦੀ ਕਿਰਿਆ ਨੂੰ ਕੀ ਕਿਹਾ ਜਾਂਦਾ ਹੈ? ਕਪਾਲ ਕਿਰਿਆ। ਠੀਕ ਹੈ ਜੀ, ਕਪਾਲ ਕਿਰਿਆ ਕਿਹਾ ਜਾਂਦਾ ਹੈ। ਮੁਰਦੇ ਦੇ ਫੁੱਲ ਕਿੱਥੇ ਜਲ ਪ੍ਰਵਾਹ ਕੀਤੇ ਜਾਂਦੇ ਹਨ? ਮੁਰਦੇ ਦੇ ਫੁੱਲ ਕਿੱਥੇ ਜਲ ਪ੍ਰਵਾਹ ਕੀਤੇ ਜਾਂਦੇ ਹਨ? ਤਾਂ ਇਹ ਅਲੱਗ-ਅਲੱਗ ਮਾਨਤਾ ਦੇ ਅਨੁਸਾਰ ਕੋਈ ਹਰਿਦੁਆਰ ਜਾਂਦਾ, ਕੋਈ ਕੀਰਤਪੁਰ ਜਾਂਦਾ, ਜਾਂ ਫਿਰ ਕੋਈ ਕਿਸੇ ਵੀ ਵਹਿੰਦੇ ਦਰਿਆ ਦੇ ਵਿੱਚ ਜਾਂ ਨਦੀ ਦੇ ਵਿੱਚ ਇਹਨਾਂ ਨੂੰ ਜਲ ਪ੍ਰਵਾਹ ਕਰ ਸਕਦਾ ਹੈ। ਠੀਕ ਹੈ ਜੀ। ਪਿਤਾ ਦਾ ਵਾਰਸ ਬਣਾਉਣ ਲਈ ਭਾਈਚਾਰੇ ਦੀ ਹਜ਼ੂਰੀ ਵਿੱਚ ਕਿਸ ਨੂੰ ਦਸਤਾਰ ਬਣਾਈ ਜਾਂਦੀ ਹੈ? ਤਾਂ ਇਹ ਬਣਾਈ ਜਾਂਦੀ ਹੈ ਜੀ ਵੱਡੇ ਪੁੱਤਰ ਨੂੰ। ਠੀਕ ਹੈ ਜੀ, ਵੱਡੇ ਪੁੱਤਰ ਨੂੰ। ਮੁਸਲਿਮ ਮੁਰਦੇ ਨੂੰ ਕੀ ਕਰਦੇ ਹਨ? ਤਾਂ ਮੁਸਲਿਮ ਜਿਹੜੇ ਹਨ ਉਹ ਮੁਰਦੇ ਨੂੰ ਦਫਨਾਉਂਦੇ ਹਨ। ਸਿੱਖ ਅਤੇ ਹਿੰਦੂ ਮੁਰਦੇ ਨੂੰ ਕੀ ਕਰਦੇ ਹਨ? ਇਹ ਅਗਨੀ ਭੇਟ ਕਰਦੇ ਹਨ। ਸਿੱਖ ਅਤੇ ਹਿੰਦੂ ਮੁਰਦੇ ਨੂੰ ਅਗਨੀ ਭੇਟ ਕਰਦੇ ਹਨ। ਨੈਕਸਟ ਦੇਖੋ, ਕਿਸ ਨੇ ਕਿਹਾ ਸੀ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਮ ਉੱਤੇ ਹੈ? ਕਿਸ ਨੇ ਕਿਹਾ ਸੀ ਕਿ ਪੰਜਾਬ ਜਿਉਂਦਾ ਹੀ ਗੁਰੂਆਂ ਦੇ ਨਾਮ ਉੱਤੇ ਹੈ? ਤਾਂ ਇਹ ਪ੍ਰੋਫੈਸਰ ਪੂਰਨ ਸਿੰਘ ਨੇ ਕਿਹਾ ਸੀ।
ਬਾਗ ਅਤੇ ਫੁਲਕਾਰੀ ਦੀ ਕਢਾਈ ਕਿਸ ਕੱਪੜੇ ਉੱਪਰ ਕੀਤੀ ਜਾਂਦੀ ਹੈ? ਬਾਗ ਅਤੇ ਫੁਲਕਾਰੀ ਦੀ ਕਢਾਈ ਕਿਸ ਕੱਪੜੇ ਉੱਪਰ ਕੀਤੀ ਜਾਂਦੀ ਹੈ? ਰੰਗੇ ਹੋਏ ਖੱਦਰ ਉੱਪਰ। ਠੀਕ ਹੈ ਜੀ, ਰੰਗੇ ਹੋਏ ਖੱਦਰ ਦੇ ਉੱਪਰ ਇਹ ਕਢਾਈ ਕੀਤੀ ਜਾਂਦੀ ਹੈ। ਮਨੁੱਖ ਦੁਆਰਾ ਕੀਤੇ ਜਾਣ ਵਾਲੇ ਕੰਮਾਂ ਦੇ ਸੁਹਜ ਅਤੇ ਕਲਾਤਮਿਕ ਗੁਣਾਂ ਕਰਕੇ ਲੋਕ ਮਾਨਸ ਨਾਲ ਸੰਬੰਧਿਤ ਕਿਸ ਕਲਾ ਦਾ ਜਨਮ ਹੋਇਆ? ਮਨੁੱਖ ਦੁਆਰਾ ਕੀਤੇ ਜਾਣ ਵਾਲੇ ਕੰਮਾਂ ਦੇ ਸੁਹਜ ਅਤੇ ਕਲਾਤਮਿਕ ਗੁਣਾਂ ਕਰਕੇ ਲੋਕ ਮਾਨਸ ਨਾਲ ਸੰਬੰਧਿਤ ਕਿਸ ਕਲਾ ਦਾ ਆਰੰਭ ਹੋਇਆ? ਲੋਕ ਕਲਾ ਦਾ। ਠੀਕ ਹੈ ਜੀ, ਲੋਕ ਕਲਾ ਦਾ। ਤਾਂ ਇਹ ਸੀ ਆਪਣੀ ਅੱਜ ਦੀ ਵੀਡੀਓ, ਜਿਸ ਦੇ ਵਿੱਚ ਆਪਾਂ ਨੇ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੁਝ ਪ੍ਰਸ਼ਨ ਉੱਤਰ ਤੁਹਾਡੇ ਨਾਲ ਸਾਂਝੇ ਕੀਤੇ, ਸੱਭਿਆਚਾਰ ਨਾਲ ਸੰਬੰਧਿਤ ਪ੍ਰਸ਼ਨ ਉੱਤਰ ਤੁਹਾਡੇ ਨਾਲ ਸਾਂਝੇ ਕੀਤੇ। ਇਸੇ ਤਰ੍ਹਾਂ ਦੀ ਹੋਰ ਵੀਡੀਓ ਦੇਖਣ ਦੇ ਲਈ, ਸੁਣਨ ਦੇ ਲਈ ਜੁੜੇ ਰਹੀਓ ਤੁਹਾਡੇ ਆਪਦੇ YouTube channel Ambedkar Point ਤੇ। ਧੰਨਵਾਦ।